ਜ਼ਿਲ੍ਹਾ ਜਲੰਧਰ ਦੇ ਵਿੱਚ ਇੰਡੀਅਨ ਆਇਲ ਕਾਰਪੋਰੇਸ਼ਨ ਦੇ ਡਿਪੂ ਦੇ ਬਾਹਰ ਇੰਡੀਅਨ ਟਰੱਕ ਯੂਨੀਅਨ ਦੇ ਜਿਹੜੇ ਡਰਾਈਵਰ ਨੇ, ਉਹਨਾਂ ਵੱਲੋਂ ਹੜਤਾਲ ਇਕੱਤੀ ਤਰੀਕ ਤੋਂ ਦਿੱਤੀ ਗਈ ਸੀਗੀ। ਡੀਸੀ ਵਿਸ਼ੇਸ਼ ਸਰਾਂਗਲ ਤੇ ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਹੋਰਾਂ ਦੇ ਨਾਲ ਸਹਿਮਤੀ ਬਣਨ ਤੋਂ ਬਾਅਦ, ਸਰਕਾਰ ਕੋਲੋਂ ਟਾਈਮ ਲੈਣ ਤੋਂ ਬਾਅਦ ਹੜਤਾਲ ਖੋਲ ਦਿੱਤੀ ਗਈ ਹੈ। ਪਰ ਤਸਵੀਰ ਮਗਰ ਮੇਰੇ ਵੇਖ ਸਕਦੇ ਹੋ, ਬੀਐਮਸੀ ਚੌਂਕ ਦੇ ਕੋਲ ਮੈਂ ਪੈਟਰੋਲ ਪੰਪ ਤੇ ਖੜਾ ਹੋਇਆ ਵਾਂ। ਪੈਟਰੋਲ ਪੰਪ ਤੇ ਇਸ ਵੇਲੇ ਇੱਕ ਤਰੀਕੇ ਦੇ ਨਾਲ ਬਲੈਕ ਆਊਟ ਹੈ, ਪੈਟਰੋਲ ਪੰਪ ਨੂੰ ਬੰਦ ਕਰ ਦਿੱਤਾ ਗਿਆ ਹੈ। ਕਾਰਨ ਉਹਦਾ ਦੱਸਿਆ ਗਿਆ ਕਿ ਪੈਟਰੋਲ ਪੰਪ ਇਸ ਵੇਲੇ ਚੱਲ ਰਿਹਾ ਹੈ। ਬਕਾਇਦਾ ਇਹ ਪੋਸਟਰ ਵੀ ਜਿਹੜੇ ਨੇ ਕਿ ਉਹ ਇੱਥੇ ਲਗਾਏ ਗਏ ਨੇ। ਪਰ ਜੋ ਮੌਜੂਦਾ ਸਮੇਂ ਦੀ ਇਸ ਵੇਲੇ ਹਾਲਾਤ ਨੇ, ਜਿਹੜਾ ਪੈਟਰੋਲ ਪੰਪ ਦੀ ਅਥਾਰਟੀ ਹੈ, ਜਿਹੜਾ ਉਹਨਾਂ ਦਾ ਸਰਵਿਸ ਸਟੇਸ਼ਨ ਦਾ ਜਿਹੜਾ ਮੁਲਾਜ਼ਮ ਨੇ, ਉਹਨਾਂ ਨੇ ਇਹੀ ਗੱਲ ਆਖੀ ਹੈ ਕਿ ਸਪਲਾਈ ਚੇਨ ਜਿਹੜੀ ਹੈ ਕਿ ਦੋ ਤਿੰਨ ਦਿਨ ਤੋਂ ਜਿਹੜੀ ਇਫੈਕਟ ਹੋਈ ਸੀ, ਉਹ ਦੁਬਾਰਾ ਲੀਹ ਤੇ ਆਉਣ ਤੇ ਹਾਲਾਂਕਿ ਸਮਾਂ ਲੱਗੇਗਾ। ਅੱਜ ਰਾਤ ਦਾ ਅਸੀਂ ਲੋਕਾਂ ਕੋਲੋਂ ਜਿਹੜਾ ਸਮਾਂ ਲੈ ਰਹੇ ਹਾਂ ਤਾਂ ਕਿ ਜਿਹੜੇ ਟੈਂਕਸ ਨੇ ਉਹਨਾਂ ਦੀ ਜਿਹੜੀ ਪ੍ਰੋਪਰ ਤਰੀਕੇ ਦੇ ਨਾਲ ਸਟੋਰੇਜ ਹੋ ਸਕੇ। ਜਿੱਥੇ ਸਪਲਾਈ ਚੇਨ ਖਰਾਬ ਹੋਈ ਸੀਗੀ, ਦੁਬਾਰਾ ਤੋਂ ਜਦੋਂ ਸ਼ੁਰੂ ਹੋਏਗੀ, ਉਸ ਤੋਂ ਬਾਅਦ ਜਿਹੜਾ ਕਿ ਕੱਲ ਤੋਂ ਜਿਹੜੀਆਂ ਸਰਵਿਸਿਜ਼ ਨੇ ਉਹ ਇੱਕਦਮ ਸ਼ੁਰੂ ਹੋਣਗੀਆਂ। ਪਰ ਇਹੀ ਹਾਲਾਤ ਜਿਹੜੇ ਨੇ ਕਿ ਜਲੰਧਰ ਦੇ ਹੋਰ, ਜੇ ਮੈਂ ਇੱਧਰ ਪੀਏਪੀ ਚੌਂਕ ਦੀ ਗੱਲ ਕਰਾਂ, ਬੀਐਸਐਫ ਚੌਂਕ ਦੀ ਗੱਲ ਕਰਾਂ ਤੇ ਦੂਸਰੇ ਪਾਸੇ ਜੇ ਮੈਂ ਸ਼ਹਿਰ ਦੇ ਅੰਦਰ ਦੇ ਪੈਟਰੋਲ ਪੰਪ ਦੀ ਗੱਲ ਕਰਾਂ, ਉੱਥੇ ਵੀ ਸਿਚੁਏਸ਼ਨ ਇਸੇ ਤਰੀਕੇ ਨਾਲ ਬਣੀ ਹੋਈ ਹੈ। ਜਲੰਧਰ ਦੇ ਡੀਸੀ ਵਿਸ਼ੇਸ਼ ਸਰਾਂਗਲ ਹਰਾ ਨੇ ਬਿਆਨ ਦਿੱਤਾ ਹੈ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ। ਲੋਕ ਅੱਜ ਰਾਤ ਦਾ ਜਿਹੜਾ ਲੋਕੀ ਸਮਾਂ ਜਿਹੜਾ ਕਿ ਉਹ ਨਿਕਾਲਣ, ਜਿਹਦੇ ਕੋਲ ਜਿੰਨਾ ਹੀ ਜ਼ਰੂਰਤ ਦੇ ਲਾਇਕ ਪੈਟਰੋਲ ਹੈ, ਜ਼ਿਆਦਾ ਨੂੰ ਜ਼ਾਇਆ ਨਾ ਕੀਤਾ ਜਾਵੇ। ਕੱਲ ਤੋਂ ਜਿਹੜੀ ਸਿਚੁਏਸ਼ਨ ਹੈ ਉਹ ਨਾਰਮਲ ਹੋ ਜਾਏਗੀ, ਸਹਿਮਤੀ ਬਣ ਗਈ ਹੈ। ਟਰੱਕ ਨੂੰ ਟਰੱਕ ਯੂਨੀਅਨ ਦੇ ਜਿਹੜੇ ਆਪਰੇਟਰਸ ਨੇ ਜਾਂ ਅਸੀਂ ਡਰਾਈਵਰ ਸਾਹਿਬਾਨ ਦੀ ਗੱਲ ਕਰੀਏ, ਦੁਬਾਰਾ ਤੋਂ ਜਿਹੜਾ ਹੈ ਕਿ ਉਹਨਾਂ ਨੇ ਸਪਲਾਈ ਚੇਨ ਨੂੰ ਸ਼ੁਰੂ ਕਰ ਦਿੱਤਾ ਗਿਆ ਹੈ। ਜਿੰਨੇ ਡੈਂਟ ਪਾਸ ਹੋਣਗੇ, ਇੰਡੀਅਨ ਆਇਲ ਕਾਰਪੋਰੇਸ਼ਨ ਦੇ ਡਿਪੂ ਤੋਂ ਜਿਹੜੀ ਉਹ ਸਪਲਾਈ ਸ਼ੁਰੂ ਹੋਏਗੀ, ਉਸ ਤੋਂ ਬਾਅਦ ਸਾਰੇ ਜਿਹੜੇ ਪੈਟਰੋਲ ਪੰਪਸ ਨੂੰ ਉਹ ਫਿਲ ਕਰ ਦਿੱਤਾ ਜਾਏਗਾ। ਲੋਕਾਂ ਨੂੰ ਡੀਜ਼ਲ, ਪੈਟਰੋਲ ਤੇ ਜਿਹੜੇ ਐਕਸਟਰਾ ਪ੍ਰੀਮੀਅਮ ਆਇਲ ਹੈ, ਕਿਸੇ ਵੀ ਤਰੀਕੇ ਦੇ ਨਾਲ ਕੋਈ ਖੱਜਲ ਖਰਾਬੀ ਨਹੀਂ ਹੋਏਗੀ। ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਤਰੀਕੇ ਨਾਲ ਪੈਨਿਕ ਸਿਚੁਏਸ਼ਨ ਜਿਹੜੀ ਹੈ ਕਿ ਨਾ ਬਣਾਈ ਜਾਵੇ। ਹਾਲਾਂਕਿ ਲੋਕੀ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਲੈ ਕੇ ਆ ਰਹੇ ਨੇ ਪੈਟਰੋਲ ਪੰਪ ਤੇ। ਲੋਕਾਂ 'ਚ ਹਾਲੇ ਵੀ ਕਿਤੇ ਨਾ ਕਿਤੇ ਇਹ ਖਦਸ਼ਾ ਜ਼ਰੂਰ ਹੈ ਕਿ ਜਿਹੜਾ ਕਿ ਪੈਟਰੋਲ ਕੱਲ ਮਿਲੇਗਾ ਜਾਂ ਨਹੀਂ ਮਿਲੇਗਾ, ਜਿਸ ਨੂੰ ਲੈਂਦੇ ਹੋਏ ਕਿ ਉਹ ਐਮਰਜੈਂਸੀ ਤੌਰ ਤੇ ਜਿਹੜਾ ਕਿ ਇੱਕ ਬੈਕਅਪ ਲੈ ਕੇ ਚੱਲ ਰਹੇ ਨੇ। ਪਰ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਵੱਲੋਂ ਇਹੀ ਗੱਲ ਆਖੀ ਗਈ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਜਿਹੜੀ ਸਿਚੁਏਸ਼ਨ ਨੂੰ ਲੈ ਕੇ ਪੈਨਿਕ ਨਾ ਕੀਤਾ ਜਾਵੇ। ਪੈਟਰੋਲ ਦੀ ਜਿਹੜੀ ਪੂਰਤੀ ਪੂਰੀ ਹੈ, ਸਪਲਾਈ ਚੇਨ ਜਿੱਥੇ ਠੱਪ ਹੋ ਗਈ ਹੋ ਗਈ ਸੀਗੀ, ਉਹਨੂੰ ਦੁਬਾਰਾ ਤੋਂ ਦਰੁਸਤ ਕਰਨ ਵਾਸਤੇ ਸੱਤ ਤੋਂ ਅੱਠ ਘੰਟੇ ਦਾ ਸਮਾਂ ਚਾਹੀਦਾ ਹੈ। ਸਿਚੁਏਸ਼ਨ ਜਿਹੜੀ ਹੈ ਕਿ ਉਹ ਭਲਕੇ ਜਿਹੜੀ ਕੱਲ ਨੂੰ ਆਉਣ ਵਾਲੇ ਜਿਹੜੀ ਸਵੇਰ ਹੈ ਬੁੱਧਵਾਰ ਦੀ, ਉਦੋਂ ਤੱਕ ਜਿਹੜੀ ਕਿ ਨਾਰਮਲ ਹੋਏਗੀ। ਹੁਣ ਦੇਖਣਾ ਹੋਏਗਾ ਕਿ ਕੱਲ ਦੀ ਸਿਚੁਏਸ਼ਨ ਕਿਸ ਤਰੀਕੇ ਦੇ ਨਾਲ ਬਣਦੀ ਹੈ। ਲੋਕਾਂ 'ਚ ਪੈਨਿਕ ਦਾ ਡਰ ਹਾਲੇ ਵੀ ਪੈਟਰੋਲ ਜਾਂ ਡੀਜ਼ਲ ਨੂੰ ਲੈ ਕੇ ਇਸੇ ਤਰੀਕੇ ਨਾਲ ਬਣਾ ਹੋਏਗਾ। ਇਹ ਹੁਣ ਕੱਲ ਬੁੱਧਵਾਰ ਨੂੰ ਦੇਖਣਾ ਹੋਏਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC News, jalandhar.